Snow Music Studio.
ਇਹ ਡਿੱਗੇ ਹੋਏ ਮਕਾਨ ਦੇ ਜੋ ਤੁਸੀਂ ਹਾਲਾਤ ਦੇਖ ਰਹੇ ਹੋ, ਇਹ ਮਕਾਨ ਹੈ ਸ਼ਾਮਪੁਰਾ ਦੀ ਰਹਿ ਵਸਨੀਕ ਇਸ ਭੈਣ ਦਾ, ਤੇ ਜਿਸ ਦੀ ਅਪੀਲ ਦੇ ਉੱਪਰ ਅਕਾਲ ਸਟੂਡੈਂਟ ਫੈਡਰੇਸ਼ਨ ਨੇ ਫੜੀ ਹੈ ਇਸ ਭੈਣ ਦੀ ਬਾਂਹ। ਗੁਰੂ ਸਾਹਿਬ ਜੀ ਦੇ ਫਲਸਫੇ ਨੂੰ ਸਮਰਪਿਤ ਅਕਾਲ ਸਟੂਡੈਂਟ ਫੈਡਰੇਸ਼ਨ ਫਗਵਾੜਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਖਾਲਸਾ ਜੀ ਦੀ ਅਗਵਾਈ ਹੇਠ ਇਲਾਕੇ ਦੀ ਸਮੂਹ ਸਾਧ ਸੰਗਤ, NRI ਵੀਰਾਂ ਭੈਣਾਂ ਤੇ ਫੈਡਰੇਸ਼ਨ ਦੇ ਜੁਝਾਰੂ ਸਿੰਘਾਂ ਦੇ ਸਹਿਯੋਗ ਨਾਲ ਪਿਛਲੇ ਇੱਕ ਮਹੀਨੇ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਦੀ ਸੇਵਾ ਲਗਾਤਾਰ ਜਾਰੀ ਹੈ। ਇਸ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਮਪੁਰਾ ਵਿੱਚ ਹੜ੍ਹਾਂ ਕਰਕੇ ਮਕਾਨਾਂ ਦੀਆਂ ਡਿੱਗੀਆਂ ਛੱਤਾਂ ਦੀ ਮੁੜ ਉਸਾਰੀ ਦੀ ਸੇਵਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਦੋ ਘਰਾਂ ਦੀ ਉਸਾਰੀ ਦਾ ਨਿਰਮਾਣ ਕਾਰਜ ਆਰੰਭ ਕਰਵਾਇਆ ਗਿਆ। ਇਸ ਮੌਕੇ ਤੇ ਹੀ ਇੱਕ ਕਮਰੇ ਦੀ ਸੇਵਾ ਹਲਕਾ ਬੰਗਾ ਦੇ ਪਿੰਡ ਮੇਹਲੀ ਨੇੜੇ ਫਗਵਾੜਾ ਦੀ ਸਮੂਹ ਸਾਧ ਸੰਗਤ ਵੱਲੋਂ ਲਈ ਗਈ, ਜਿਸ ਦੀ ਪ੍ਰਵਾਨਗੀ ਜੈਕਾਰਿਆਂ ਦੀ ਗੂੰਜ ਵਿੱਚ ਸਮੁੱਚੇ ਸਿੰਘਾਂ ਵੱਲੋਂ ਦਿੱਤੀ ਗਈ। ਇਸ ਮੌਕੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਖਾਲਸਾ ਜੀ ਨੇ ਫਗਵਾੜਾ, ਕਪੂਰਥਲਾ, ਹੁਸ਼ਿਆਰਪੁਰ, ਆਦਮਪੁਰ, ਜਲੰਧਰ, ਫਿਲੌਰ, ਲੁਧਿਆਣਾ ਆਦਿ ਸਮੇਤ ਸਮੁੱਚੇ ਵਿਦੇਸ਼ਾਂ ਵਿੱਚ ਵਸਦੇ NRI ਵੀਰਾਂ ਭੈਣਾਂ ਨੂੰ ਇਹਨਾਂ ਮਹਾਨ ਕਾਰਜਾਂ ਵਿੱਚ ਸਹਿਯੋਗ ਕਰਨ ਲਈ ਪੁਰਜ਼ੋਰ ਅਪੀਲ ਕੀਤੀ ਗਈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਭਾਈ ਮਨਜੀਤ ਸਿੰਘ ਖਾਲਸਾ, ਦਵਿੰਦਰ ਸਿੰਘ, ਤਜਿੰਦਰ ਸਿੰਘ ਬਬਲੂ, ਸਰਬਜੀਤ ਸਿੰਘ, ਤਜਿੰਦਰ ਸਿੰਘ ਖਾਲਸਾ, ਰਜਿੰਦਰ ਸਿੰਘ, ਜਸਵੀਰ ਸਿੰਘ, ਸਰਪੰਚ ਗੁਰਮੇਜ ਸਿੰਘ ਰੰਧਾਵਾ, ਚਰਨਜੀਤ ਸਿੰਘ, ਪਰਮਜੀਤ ਸਿੰਘ ਮੇਹਲੀ, ਹਰਜੀਤ ਸਿੰਘ, ਰਵਿੰਦਰ ਸਿੰਘ, ਜਗਤਾਰ ਸਿੰਘ, ਗੁਰਿੰਦਰ ਸਿੰਘ, ਜਗਤਾਰ ਸਿੰਘ ਢਾਡੀ ਆਦਿ ਮੌਜੂਦ ਸਨ। ਦੇਖੋ Rozana Phagwara Bulletin 24 News TV ਲਈ ਬਿਊਰੋ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਗਵਾੜੇ ਤੋਂ ਅਕਾਲ ਫਾਊਂਡੇਸ਼ਨ ਦੀ ਟੀਮ ਜਿਹੜੀ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਡੇਰਾ ਬਾਬਾ ਨਾਨਕ ਦੇ ਸ਼ਾਮਪੁਰਾ ਪਿੰਡ ਵਿਖੇ ਪਹੁੰਚੇ ਹਾਂ, ਜਿੱਥੇ ਪਿਛਲੇ ਦਿਨੀਂ ਅਸੀਂ ਵਿਜ਼ਿਟ ਕਰਕੇ ਗਏ ਸੀ। ਸਰਦਾਰ ਇਕਬਾਲ ਸਿੰਘ ਦਾ ਗ੍ਰਹਿ, ਜੋ ਹੜ੍ਹਾਂ ਦੇ ਪਾਣੀ ਕਰਕੇ ਇਹਨਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਗਈਆਂ ਸੀਗੀਆਂ, ਉਹਦੀ ਸੇਵਾ ਅੱਜ ਅਸੀਂ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅੱਜ ਆਰੰਭ ਕਰਵਾ ਰਹੇ ਹਾਂ। ਆਉਣ ਵਾਲੇ ਦਿਨਾਂ ਵਿੱਚ ਜਿੱਥੇ ਜਿੱਥੇ ਵੀ ਕੋਈ ਸੇਵਾ ਇਸ ਤਰ੍ਹਾਂ ਦੀ ਹੋਵੇਗੀ, ਸਾਡੀ ਗੁਰੂ ਸਾਹਿਬ ਦੀ ਸਮਰੱਥਾ ਅਨੁਸਾਰ ਇਹ ਸੇਵਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਸੇਵਾ ਆਰੰਭ ਕੀਤੀ ਗਈ, ਕੀਤੀ ਜਾਵੇਗੀ। ਅੱਜ ਅਸੀਂ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹ ਸੇਵਾ ਅੱਜ ਸ਼ੁਰੂ ਕਰਵਾ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸਾਡੇ ਨਾਲ ਸਰਪੰਚ ਸਰਦਾਰ ਗੁਰਮੇਜ ਸਿੰਘ ਜੀ ਰੰਧਾਵਾ, ਇਹ ਵੀ ਹਾਜ਼ਰ ਨੇ। ਸਾਰੀ ਪੰਚਾਇਤ ਹੋਰ ਸੰਗਤ ਸਾਰੀ ਪਿੰਡ ਦੀ ਹਾਜ਼ਰ ਹੈ। ਇਹ ਵੀ ਆਪਣੇ ਵਿਚਾਰ ਆਪਾਂ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਅਕਾਲ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿ ਜਿਹੜੇ ਇਹ ਕਾਰਜ ਕਰ ਰਹੇ ਆ, ਬਹੁਤ ਸੋਹਣੇ ਕਾਰਜ ਕਰ ਰਹੇ ਆ। ਇਹਨਾਂ ਪਹਿਲਾਂ ਵਿਜ਼ਿਟ ਕੀਤੀ, ਵੈਰੀਫਿਕੇਸ਼ਨ ਕੀਤੀ, ਕਿਉਂਕਿ ਵੈਰੀਫਿਕੇਸ਼ਨ ਸਹੀ ਹੋਈ, ਮਕਾਨ ਢੱਠੇ ਸੀਗੇ। ਮੇਰੇ ਵੱਲੋਂ ਵੀ ਜਿੰਨਾ ਕੁ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਹੈ, ਮੈਂ ਵੀ ਕਰ ਰਿਹਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਜੋ ਅੱਜ ਇਹਨਾਂ ਦਾ ਮਕਾਨ ਦੀ ਦੁਬਾਰੇ ਉਸਾਰੀ ਕਰਾ ਰਹੇ ਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਅਕਾਲ ਫੈਡਰੇਸ਼ਨ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਮਪੁਰਾ ਪਿੰਡ ਜੋ ਤੇ ਗੁਰਦਾਸਪੁਰ ਜ਼ਿਲ੍ਹਾ ਜੋ, ਤਹਿਸੀਲ ਡੇਰਾ ਬਾਬਾ ਨਾਨਕ, ਅਸੀਂ ਸ਼ਾਮਪੁਰੇ ਦੇ ਰਹਿਣ ਵਾਲੇ ਆ ਤੇ ਸਾਡੇ ਹੱਥ ਬੰਨ੍ਹ ਕੇ ਹੀ ਬੇਨਤੀ ਆ, ਸਾਡੀ ਮਦਦ ਕੀਤੀ ਜਾਵੇ। ਸਾਡੇ ਘਰ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਅਸੀਂ ਤੁਹਾਡੇ ਗਾੜੀ ਹੋਰ ਹੱਥ ਪੱਲਾ ਜੋੜਦੇ ਆ ਕਿ ਸਾਡੀ ਮਦਦ ਕੀਤੀ ਜਾਵੇ।
ਤੁਸੀਂ ਪਰਿਵਾਰ 'ਚ ਕਿੰਨੇ ਕੁ ਜਣੇ ਹੈਗੇ ਹੋ?
ਦੋ ਮੇਰੀਆਂ ਬੇਟੀਆਂ, ਇੱਕ ਬੇਟਾ ਹੈ ਤੇ ਫੈਮਿਲੀ ਦੇ ਅਸੀਂ ਪੰਜ ਜੀ ਆ ਰਹਿਣ ਵਾਲੇ।
ਤੇ ਤੁਸੀਂ ਅੱਜ ਕੱਲ੍ਹ ਕਿੱਥੇ ਰਹਿ ਰਹੇ ਹੋ?
ਅਸੀਂ ਗਵਾਂਢੀਆਂ ਦੇ ਘਰੇ ਰਹਿਣ ਡਏ ਆ।